Jan Hetaishi, ਟੀ ਆਰ ਪੀ नहीं खरीदते, भरोसा जीतते हैं हम।
ਅੱਜ ਲੁਧਿਆਣਾ ਦੇ ਵਿੱਚ ਮਹਾਰਾਣਾ ਪ੍ਰਤਾਪ ਜੀ ਦੀ ਪ੍ਰਤਿਮਾ ਤੇ ਅਖਿਲ ਭਾਰਤੀ ਕਸ਼ੱਤਰੀਆ ਮਹਾਸਭਾ ਔਰ ਮਹਾਰਾਣਾ ਪ੍ਰਤਾਪ ਰਾਜਪੂਤ ਸਭਾ ਦੇ ਪਦਾਧਿਕਾਰੀਆਂ ਵੱਲੋਂ ਮਹਾਰਾਣਾ ਪ੍ਰਤਾਪ ਜੀ ਦੀ ਪੁੰਨਿਆ ਤਿਥੀ ਤੇ ਜਿੱਥੇ ਉਹਨਾਂ ਨੂੰ ਪੁਸ਼ਪਾਂਜਲੀ ਅਰਪਿਤ ਕੀਤੀ ਗਈ, ਉੱਥੇ ਹੀ ਅੱਜ ਦੇ ਇਸ ਦਿਨ ਤੇ ਸਮੂਹ ਸਾਥੀਆਂ ਨੇ ਗਰਵ ਮਹਿਸੂਸ ਕੀਤਾ ਵੀ ਅਸੀਂ ਸਾਰੇ ਅੱਜ ਮਹਾਰਾਣਾ ਪ੍ਰਤਾਪ ਜੀ ਦੀ ਜੋ ਪੁੰਨਿਆ ਤਿਥੀ ਮਨਾ ਰਹੇ ਹਾਂ, ਅਸੀਂ ਉਸ ਕੁਲ ਦੇ ਵਿੱਚੋਂ ਹੈ ਜਿਨ੍ਹਾਂ ਨੇ ਹਮੇਸ਼ਾ ਹੀ ਆਪਣੇ ਸਵਾਭਿਮਾਨ ਦੀ ਖਾਤਰ ਕਦੀ ਵੀ ਕਿਸ ਮੁਗਲਾਂ ਅੱਗੇ ਝੁਕੇ ਨਹੀਂ। ਮਹਾਰਾਣਾ ਪ੍ਰਤਾਪ ਜੀ ਅੱਜ ਪੰਜ ਸੌ ਸਾਲ ਬਾਅਦ ਵੀ ਲੋਕ ਜਿਹੜੇ ਆ ਉਹਨਾਂ ਨੂੰ ਨਮਨ ਕਰਦੇ ਨੇ। ਔਰ ਉਸ ਤੋਂ ਬਾਅਦ ਜਿਹੜੀ ਮਾਣ ਦੀ ਗੱਲ ਹੈ, ਭਗਵਾਨ ਰਾਮ ਜੀ ਦਾ ਬਾਈ ਤਰੀਕ ਨੂੰ ਜਿੱਥੇ ਅਯੋਧਿਆ ਦੇ ਵਿੱਚ ਮੰਦਰ ਨਿਰਮਾਣ ਹੋ ਸੰਪੂਰਨ ਹੋ ਰਿਹਾ, ਉੱਥੇ ਹੀ ਸਾਡੀ ਸਭਾ ਵੱਲੋਂ ਇੱਥੇ ਮਹਾਰਾਣਾ ਪ੍ਰਤਾਪ ਜੀ ਦੀ ਮੂਰਤੀ ਦੇ ਅੱਗੇ ਦੁੱਧ ਦਾ ਔਰ ਲੱਡੂਆਂ ਦਾ ਲੰਗਰ ਲਗਾਇਆ ਜਾਏਗਾ, ਕਿਉਂਕਿ ਮਹਾਰਾਣਾ ਪ੍ਰਤਾਪ ਜੀ ਸੀ ਚਾਹੇ ਭਗਵਾਨ ਰਾਮਚੰਦਰ ਜੀ ਛਤਰੀ ਕੁੱਲ ਚੋਂ ਸੀ। ਅੱਜ ਅਸੀਂ ਗਰਵ ਮਹਿਸੂਸ ਕਰਦੇ ਹਾਂ ਵੀ ਭਗਵਾਨ ਰਾਮ ਜੀ, ਜਿਨ੍ਹਾਂ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ, ਜਿਨ੍ਹਾਂ ਨੇ ਆਪਣੇ ਪਿਤਾ ਜੀ ਦੀ ਮਰਿਆਦਾ ਅਨੁਸਾਰ ਉਹਨਾਂ ਦੇ ਇੱਕ ਬੋਲ ਤੇ ਚੌਦਾਂ ਸਾਲ ਦਾ ਬਨਵਾਸ ਕੱਟਿਆ। ਅੱਜ ਦੇ ਬੱਚਿਆਂ ਨੂੰ, ਖਾਸ ਕਰ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਇਹੀ ਬੇਨਤੀ ਕਰਾਂਗਾ ਵੀ ਆਪਣੇ ਮਾਂ-ਬਾਪ ਦਾ ਕਹਿਣਾ ਮੰਨੋ, ਅੱਛੇ ਸੰਸਕਾਰ ਲਓ ਔਰ ਭਗਵਾਨ ਰਾਮ ਜੀ ਦੇ ਔਰ ਮਹਾਰਾਣਾ ਪ੍ਰਤਾਪ ਜੀ ਦੇ ਦਿਖਾਏ ਹੋਏ ਰਸਤੇ ਤੇ ਸਾਨੂੰ ਚੱਲਦੇ ਹੋਏ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਕੰਮ ਕਰਨਾ ਚਾਹੀਦਾ। ਜੈ ਸ਼੍ਰੀ ਰਾਮ।
ਨਜ਼ਦੀਕ ਢੋਲੇਵਾਲ ਚੌਂਕ ਵਿੱਚ ਮਹਾਰਾਣਾ ਪ੍ਰਤਾਪ ਜੀ ਦੀ ਪੁੰਨਿਆ ਤਿਥੀ ਮਨਾਈ ਗਈ, ਜਿਹਦੇ ਵਿੱਚ ਸਾਡੇ ਅਧਿਅਕਸ਼ ਅਖਿਲ ਭਾਰਤੀ ਸ਼ਕਤੀ ਮਹਾਸਭਾ ਦੇ ਡਿੰਪਲ ਰਾਣਾ ਜੀ ਔਰ ਸਮਸਤ ਸੰਤ ਸਿੰਘ ਰਾਣਾ ਜੀ ਔਰ ਡੀ ਐਸ ਰਾਣਾ ਜੀ ਔਰ ਸਮਸਤ ਜਿਹੜੇ ਪਦਾਧਿਕਾਰੀ ਹੈ, ਉਹ ਇੱਥੇ ਮੌਜੂਦ ਹੋਏ ਨੇ ਔਰ ਉਹਨਾਂ ਨੇ ਬਹੁਤ ਹਰਸ਼ ਉਲਾਸ ਨਾਲ ਉਹਨਾਂ ਦੀ ਪੁੰਨਿਆ ਤਿਥੀ ਮਨਾਈ। ਔਰ ਉਹਨਾਂ ਦੇ ਪੁੰਨਾਂ 'ਤੇ ਚੱਲਦੇ ਹੋਏ ਸਭਾ ਨੇ ਇਹ ਪ੍ਰਣ ਲਿਆ ਕਿ ਅਸੀਂ ਵੀ ਸਮਾਜ ਦੀ ਸੇਵਾ ਵਿੱਚ ਇੱਦਾਂ ਹੀ ਤਤਪਰ ਰਵਾਂਗੇ, ਇੱਦਾਂ ਹੀ ਅੱਗੇ ਵੱਧ ਕੇ ਸਮਾਜ ਦਾ ਕਾਰਜਕਾਰ ਕਰਦੇ ਰਹਾਂਗੇ। ਜੈ ਹਿੰਦ।
ਵੀਰ ਮਹਾਰਾਣਾ ਪ੍ਰਤਾਪ ਜੀ ਦੀ ਪੁੰਨਿਆ ਤਿਥੀ ਦੇ ਉੱਪਰ ਅਖਿਲ ਭਾਰਤੀ ਕਸ਼ੱਤਰੀਆ ਮਹਾਸਭਾ ਔਰ ਮਹਾਰਾਣਾ ਪ੍ਰਤਾਪ ਰਾਜਪੂਤ ਸਭਾ ਦੇ ਸਭੀ ਸਦੱਸਿਆ ਪਹੁੰਚੇ, ਜਿਨ੍ਹਾਂ ਨੇ ਬੜੇ ਸ਼ਰਧਾ ਪੂਰਵਕ ਵੀਰ ਸ਼੍ਰੋਮਣੀ ਮਹਾਰਾਣਾ ਪ੍ਰਤਾਪ ਜੀ ਨੂੰ ਆਪਣੀ ਸ਼ਰਧਾਂਜਲੀ ਅਰਪਿਤ ਕੀਤੀ ਔਰ ਜੋ ਉਹਨਾਂ ਨੇ ਤਿਆਗ ਦੀ ਭਾਵਨਾ ਦੇ ਨਾਲ ਭਾਰਤ ਮਾਂ ਦੇ ਸਨਮਾਨ ਦੀ ਰੱਖਿਆ ਕੀਤੀ ਸੀਗੀ, ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣ ਦਾ ਪ੍ਰਣ ਲਿਆ। ਅੱਜ ਅਸੀਂ ਉਹਨਾਂ ਨੂੰ ਬਾਰ-ਬਾਰ ਪ੍ਰਣਾਮ ਕਰਦੇ ਹਾਂ, ਉਹਨਾਂ ਦੇ ਚਰਨਾਂ 'ਚ ਕੋਟੀ-ਕੋਟੀ ਪ੍ਰਣਾਮ।
महाराणा प्रताप जी की पुण्यतिथि के मौके पर अखिल भारतीय क्षेत्रीय महासभा पंजाब, महाराणा प्रताप राजपूत सभा के समस्त पदाधिकारियों ने इकट्ठे होकर उन्हें श्रद्धा सुमन भेंट किए और प्रण लिया कि हम लोग भी समाज की सेवा ऐसे ही निस्वार्थ भाव से करेंगे और समाज को आगे लेके जाएंगे। जय हिंद, जय भारत।